ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ ਚੀਜ਼ ਉਹ ਕਨਵੇ ਉੱਥੇ ਹੀ ਕਰ ਰਹੇ ਮੈਸੇਜ, ਜੋ ਵੀ ਸਾਡੇ ਨਾਲ ਆਹ ਹੋਇਆ, ਕੋਈ ਇਨਸੀਡੈਂਟਸ ਉੱਥੋਂ ਦੇ ਹੀ ਲੋਕਲ ਜਿਹੜੇ ਉਹ ਕੀਤੇ ਜਾ ਰਹੇ ਆ। ਬਟ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ ਔਰ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ। ਗਵਰਨਮੈਂਟ ਵੱਲੋਂ ਵੀ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬੜੀ ਸਖਤ ਇਹਦੇ ਬਾਰੇ ਮੋਨੀਟਰਿੰਗ ਕੀਤੀ ਜਾ ਰਹੀ ਹੈ ਕਲੋਜ਼ਲੀ ਔਰ ਪੂਰੀ ਅਸੀਂ ਪੁਖਤਾ ਪ੍ਰਬੰਧ ਉੱਥੇ ਚੱਲ ਰਹੇ ਨੇ ਔਰ ਸਾਡੇ ਪਲੇਨ ਕਲੋਥਸ ਡਿਪਲੋਇਮੈਂਟ ਵੀ ਬੜੀ ਇਨ ਡੈਪਥ ਲੱਗੀ ਹੋਈ ਹੈ ਅਲੋਂਗ ਵਿਦ SGPC authorities, ਉਹਨਾਂ ਨੇ ਤਾਲਮੇਲ।
ਸਰ, ਇਸ ਨੂੰ ਅਸੀਂ ਫੇਕ ਮੇਲਸ ਕਹਿ ਸਕਦੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਵੀ ਇਹ ਮੇਲਸ ਆਈਆਂ ਸੀਗੀਆਂ, ਉਦੋਂ ਵਿਧਾਨ ਸਭਾ ਉਡਾਉਣ ਦੀ ਗੱਲ ਕੀਤੀ ਗਈ, ਚੰਡੀਗੜ੍ਹ ਹਾਈ ਕੋਰਟ ਉਡਾਉਣ ਦੀ ਗੱਲ ਕੀਤੀ ਗਈ। ਰੀਸੈਂਟਲੀ ਅਸੀਂ 10 ਦਿਨ ਪਹਿਲਾਂ, ਅਸੀਂ ਫੇਕ ਮੇਲਸ ਕਹਿ ਸਕਦੇ ਹਾਂ, ਕਿਉਂਕਿ ਇਸ ਦੇ ਵਿੱਚ ਕੇਰਲ ਦੇ ਜਿਹੜੇ ਸਾਬਕਾ ਸੀਐਮ ਨੇ, ਇਹ ਉਹਨਾਂ ਦੀ ਈਮੇਲ ਫੇਕ ਦੱਸੀ ਜਾ ਰਹੀ ਹੈ ਜੀ, ਜਿਹੜੀ 14 15 ਤਰੀਕ ਨੂੰ ਆਈ ਹੈ।
ਮੈਂ ਉਹੀ ਕਹਿ ਰਿਹਾ ਨਾ ਜੀ, ਹੁਣ ਦੇਖੋ, ਇਹਨੂੰ ਇੱਕਦਮ ਮੈਂ ਟਰਮ ਕਰਦੇ ਹਾਂ, ਇਨਵੈਸਟੀਗੇਟਿੰਗ ਏਜੰਸੀ ਵਾਸਤੇ ਠੀਕ ਨਹੀਂ ਹੁੰਦਾ। ਬਟ ਤੁਸੀਂ ਜਿੱਦਾਂ ਸਵਾਲ ਕੀਤਾ, ਉਹਦੀ ਮਤਲਬ ਇੰਡੀਕੇਸ਼ਨ ਇਸ ਤਰ੍ਹਾਂ ਦੀ ਜ਼ਰੂਰ ਹੈ ਕਿ ਮਿਸਚੀਵਸ ਐਲੀਮੈਂਟਸ ਇਹਨੂੰ ਮਤਲਬ ਇੱਕ ਫੀਅਰ ਸਾਈਕੋਸਿਸ ਕ੍ਰੀਏਟ ਕਰਨ ਨੂੰ ਜਾਂ ਆਪਣੀ ਇੱਕ ਮੀਡੀਆ ਪਬਲਿਸਿਟੀ ਲੈਣ ਨੂੰ ਡੈਫੀਨੇਟਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ। ਬਟ ਅਸੀਂ ਇਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ ਔਰ ਤਾਂ ਕਿ ਪਬਲਿਕ ਦੀ ਔਰ ਸਾਡੇ ਜਿਹੜੇ ਸ਼ਰਧਾਲੂ ਨੇ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਵੀ ਉਣਤਾਈ ਨਾ ਰਹੇ। Thank you.
ਇਹ ਉਹੀ ਹੈ ਵਿਅਕਤੀ ਜਿਹਨੇ ਇੱਕ
ਇਹ ਸ਼ਹਿਜ਼ਾਦ ਜੱਟ, ਸੌਰੀ, ਸ਼ਹਿਜ਼ਾਦ ਜੱਟ, ਭੱਟੀ ਮੈਂ ਗਲਤ ਕਹਿ ਗਿਆ, ਸੌਰੀ।
ਹਾਂਜੀ, ਹਾਂਜੀ।
ਸ਼ਹਿਜ਼ਾਦ ਜੱਟ ਤੇ ਸ਼ਾਹ ਦੋ ਮੇਨ ਸਮਗਲਰ ਪਾਕਿਸਤਾਨ ਦੇ ਕਾਫੀ ਨੋਟੋਰੀਅਸ ਨੇ।
ਦਲੀਪ ਕੱਟ ਲਈ ਸਰ, ਇੱਕ ਸ੍ਰੀ ਹਰਿਮੰਦਰ ਸਾਹਿਬ ਤੇ ਈਮੇਲਸ ਬਾਰੇ ਥੋੜਾ ਜ਼ਿਕਰ ਕਰ ਦਿਓ, ਉਸ ਦੀ Investigation ਕਿੱਥੋਂ ਤੱਕ ਪਹੁੰਚੀ ਹੈ? ਅੱਜ ਕੁੱਲ ਮਿਲਾ ਕੇ ਪੰਜ ਈਮੇਲਸ ਆ ਚੁੱਕੀਆਂ ਨੇ ਸਰ, ਉਹਦੇ ਬਾਰੇ ਥੋੜਾ ਕਲੀਅਰੈਂਸ ਕਰ ਦਿਓ। ਦਲੀਪ ਕੱਟ ਲਈ।
ਜਿਹੜਾ SGPC ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ, ਅਸੀਂ ਕੇਸ ਫਸਟ ਡੇ ਹੀ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ Investigation ਕਾਫੀ ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨੇਟਲੀ ਜਿਹੜੇ US based ਕੰਪਨੀਜ਼ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੀ ਜਿਹੜੀ ਟੈਕਨੀਕਲ Investigation ਜਾਰੀ ਹੈ ਔਰ SGPC authorities ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਹੈ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ। ਐਂਟੀ ਸਾਬੋਟਾਜ ਇਸ ਏਰੀਏ ਦੀ ਚੱਲ ਰਹੀ ਹੈ।
ਤੇ ਸਾਡੀ ਟੀਮ ਜਿਹੜੀ Punjab Police ਦੀ ਹੈ ਬੰਬ ਡਿਸਪੋਜ਼ਲ ਦੀ, ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ। ਉਸ ਤੋਂ ਪਹਿਲਾਂ ਅਸੀਂ, ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾ ਲਈਏ, ਮੈਂ ਤੇ ਡੀਸੀ Amritsar ਨੇ ਬੀਐਸਐਫ ਅਥਾਰਟੀਜ਼ ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲੋਇਮੈਂਟ ਹੈ ਉੱਥੇ, ਉਹ ਐਜ਼ it is continue ਕਰ ਰਹੀ ਹੈ। ਸਾਡੇ ਸੀਨੀਅਰ ਅਫਸਰ ਡੀਸੀਪੀ ਲੈਵਲ ਤੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ SGPC ਅਥਾਰਟੀਜ਼ ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਆ। ਬਟ ਇਹਦੇ ਵਿੱਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ, ਉਹ ਜ਼ਿਆਦਾਤਰ ਤਾਮਿਲਨਾਡੂ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਿਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ that ਇਹ ਬਹੁਤ ਜ਼ਿਆਦਾ ਫੋਕਸ 'ਚ ਆ ਜਾਏ। ਬਟ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ। ਵੀ are not taking ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ। ਔਰ ਤੁਹਾਨੂੰ ਪਤਾ ਕਿ ਪਿਛਲੇ ਟਾਈਮ 'ਚ ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਹੋ ਜਿਹੀਆਂ ਮੇਲਸ ਆਈਆਂ। ਅਸੀਂ ਤਾਮਿਲਨਾਡੂ ਦੇ ਵਿੱਚ ਵੀ ਕਾਊਂਟਰ ਪਾਰਟਸ ਨਾਲ, ਪੁਲਿਸ ਕਾਊਂਟਰ ਪਾਰਟਸ ਨਾਲ ਇਨ ਟੱਚ ਆ। ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨੇਟਲੀ ਇਹਦੇ 'ਚ ਵੀ ਕੁਛ ਨਾ ਕੁਛ, ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਸ ਉੱਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕ ਥਰੂ ਕਰ ਲਾਂਗੇ, ਐਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ।
ਤਾਮਿਲਨਾਡੂ ਤੋਂ ਫਾਰਵਰਡ ਕੀਤੀ ਗਈ ਮੇਲ?
ਨਹੀਂ ਭਾਈ ਸਾਹਿਬ, ਇਹ ਨਹੀਂ ਕਹਿ ਸਕਦੇ ਅਜੇ, ਪਰ ਜਿਹੜਾ ਕੰਟੈਂਟ ਹੈ ਉਹ ਟੋਟਲ ਤਾਮਿਲਨਾਡੂ ਬਾਰੇ ਹੀ ਗੱਲ ਕਰ ਰਿਹਾ, ਕਿਉਂਕਿ ਡੀਐਮਕੇ ਦੀ ਹੋਰ ਕਈ ਚੀਜ਼ਾਂ ਜੇ ਤੁਸੀਂ ਕੰਟੈਂਟ ਪੜ੍ਹੋਗੇ ਤਾਂ ਉਹਦੇ 'ਚ ਕਲੀਅਰ ਆ ਰਿਹਾ ਕਿ ਉਹ main focus subject matter is related to Tamil Nadu. ਦੋ ਲਾਈਨਾਂ ਐਸ ਗੋਲਡਨ ਟੈਂਪਲ ਬਾਰੇ ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ ਚੀਜ਼ ਉਹ ਕਨਵੇ ਉੱਥੇ ਹੀ ਕਰ ਰਹੇ ਮੈਸੇਜ, ਜੋ ਵੀ ਸਾਡੇ ਨਾਲ ਆਹ ਹੋਇਆ, ਕੋਈ ਇਨਸੀਡੈਂਟਸ ਉੱਥੋਂ ਦੇ ਹੀ ਲੋਕਲ ਜਿਹੜੇ ਉਹ ਕੀਤੇ ਜਾ ਰਹੇ ਆ। ਬਟ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ ਔਰ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ। ਗਵਰਨਮੈਂਟ ਵੱਲੋਂ ਵੀ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬੜੀ ਸਖਤ ਇਹਦੇ ਬਾਰੇ ਮੋਨੀਟਰਿੰਗ ਕੀਤੀ ਜਾ ਰਹੀ ਹੈ ਕਲੋਜ਼ਲੀ ਔਰ ਪੂਰੀ ਅਸੀਂ ਪੁਖਤਾ ਪ੍ਰਬੰਧ ਉੱਥੇ ਚੱਲ ਰਹੇ ਨੇ ਔਰ ਸਾਡੇ ਪਲੇਨ ਕਲੋਥਸ ਡਿਪਲੋਇਮੈਂਟ ਵੀ ਬੜੀ ਇਨ ਡੈਪਥ ਲੱਗੀ ਹੋਈ ਹੈ ਅਲੋਂਗ ਵਿਦ SGPC authorities, ਉਹਨਾਂ ਨੇ ਤਾਲਮੇਲ।
ਸਰ, ਇਸ ਨੂੰ ਅਸੀਂ ਫੇਕ ਮੇਲਸ ਕਹਿ ਸਕਦੇ ਹਾਂ? ਕਿਉਂਕਿ ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਵੀ ਇਹ ਮੇਲਸ ਆਈਆਂ ਸੀਗੀਆਂ, ਉਦੋਂ ਵਿਧਾਨ ਸਭਾ ਉਡਾਉਣ ਦੀ ਗੱਲ ਕੀਤੀ ਗਈ, ਚੰਡੀਗੜ੍ਹ ਹਾਈ ਕੋਰਟ ਉਡਾਉਣ ਦੀ ਗੱਲ ਕੀਤੀ ਗਈ। ਰੀਸੈਂਟਲੀ ਅਸੀਂ 10 ਦਿਨ ਪਹਿਲਾਂ, ਅਸੀਂ ਫੇਕ ਮੇਲਸ ਕਹਿ ਸਕਦੇ ਹਾਂ? ਕਿਉਂਕਿ ਇਸ ਦੇ ਵਿੱਚ ਕੇਰਲ ਦੇ ਜਿਹੜੇ ਸਾਬਕਾ ਸੀਐਮ ਨੇ, ਇਹ ਉਹਨਾਂ ਦੀ ਈਮੇਲ ਫੇਕ ਦੱਸੀ ਜਾ ਰਹੀ ਹੈ ਜੀ, ਜਿਹੜੀ 14 15 ਤਰੀਕ ਨੂੰ ਆਈ ਹੈ।
ਮੈਂ ਉਹੀ ਕਹਿ ਰਿਹਾ ਨਾ ਜੀ, ਹੁਣ ਦੇਖੋ, ਇਹਨੂੰ ਇੱਕਦਮ ਮੈਂ ਟਰਮ ਕਰਦੇ ਹਾਂ, ਇਨਵੈਸਟੀਗੇਟਿੰਗ ਏਜੰਸੀ ਵਾਸਤੇ ਠੀਕ ਨਹੀਂ ਹੁੰਦਾ। ਬਟ ਤੁਸੀਂ ਜਿੱਦਾਂ ਸਵਾਲ ਕੀਤਾ, ਉਹਦੀ ਮਤਲਬ ਇੰਡੀਕੇਸ਼ਨ ਇਸ ਤਰ੍ਹਾਂ ਦੀ ਜ਼ਰੂਰ ਹੈ ਕਿ ਮਿਸਚੀਵਸ ਐਲੀਮੈਂਟਸ ਇਹਨੂੰ ਮਤਲਬ ਇੱਕ ਫੀਅਰ ਸਾਈਕੋਸਿਸ ਕ੍ਰੀਏਟ ਕਰਨ ਨੂੰ ਜਾਂ ਆਪਣੀ ਇੱਕ ਮੀਡੀਆ ਪਬਲਿਸਿਟੀ ਲੈਣ ਨੂੰ ਡੈਫੀਨੇਟਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ। ਬਟ ਅਸੀਂ ਇਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ ਔਰ ਤਾਂ ਕਿ ਪਬਲਿਕ ਦੀ ਔਰ ਸਾਡੇ ਜਿਹੜੇ ਸ਼ਰਧਾਲੂ ਨੇ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਵੀ ਊਣਤਾਈ ਨਾ ਰਹੇ।
Thank you.
ਉਹੀ ਇਹ ਵਿਅਕਤੀ ਜਿਹਨੇ ਇੱਕ
ਇਹ ਸ਼ਹਿਜ਼ਾਦ ਜੱਟ, ਸੌਰੀ, ਸ਼ਹਿਜ਼ਾਦ ਜੱਟ, ਭੱਟੀ ਮੈਂ ਗਲਤ ਕਹਿ ਗਿਆ, ਸੌਰੀ, ਸ਼ਹਿਜ਼ਾਦ ਜੱਟ ਤੇ ਸ਼ਾਹ ਦੋ ਮੇਨ ਸਮਗਲਰ ਪਾਕਿਸਤਾਨ ਦੇ ਕਾਫੀ ਨੋਟੋਰੀਅਸ ਨੇ।
ਹਾਂਜੀ ਹਾਂਜੀ। ਦਲੀਪ ਕੱਟ ਲਈ ਸਰ, ਇੱਕ ਸ੍ਰੀ ਹਰਿਮੰਦਰ ਸਾਹਿਬ ਤੇ ਈਮੇਲਸ ਬਾਰੇ ਥੋੜਾ ਜ਼ਿਕਰ ਕਰ ਦਿਓ, ਉਸ ਦੀ Investigation ਕਿੱਥੋਂ ਤੱਕ ਪਹੁੰਚੀ ਹੈ? ਅੱਜ ਕੁੱਲ ਮਿਲਾ ਕੇ ਪੰਜ ਈਮੇਲਸ ਆ ਚੁੱਕੀਆਂ ਨੇ ਸਰ, ਉਹਦੇ ਬਾਰੇ ਥੋੜਾ ਕਲੀਅਰੈਂਸ ਕਰ ਦਿਓ। ਦਲੀਪ ਕੱਟ ਲਈ।
ਜਿਹੜਾ SGPC ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ, ਅਸੀਂ ਕੇਸ ਫਸਟ ਡੇ ਹੀ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ Investigation ਕਾਫੀ ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨੇਟਲੀ ਜਿਹੜੇ US based ਕੰਪਨੀਜ਼ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੀ ਜਿਹੜੀ ਟੈਕਨੀਕਲ Investigation ਜਾਰੀ ਹੈ ਔਰ SGPC authorities ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ। ਐਂਟੀ ਸਾਬੋਟਾਜ ਇਸ ਏਰੀਏ ਦੀ ਚੱਲ ਰਹੀ ਹੈ ਤੇ ਸਾਡੀ ਟੀਮ ਜਿਹੜੀ Punjab Police ਦੀ ਹੈ ਬੰਬ ਡਿਸਪੋਜ਼ਲ ਦੀ, ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ। ਉਸ ਤੋਂ ਪਹਿਲਾਂ ਅਸੀਂ, ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾ ਲਈਏ, ਮੈਂ ਤੇ ਡੀਸੀ Amritsar ਨੇ BSF authorities ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲੋਇਮੈਂਟ ਹੈ ਉੱਥੇ, ਉਹ ਐਜ਼ it is continue ਕਰ ਰਹੀ ਹੈ। ਸਾਡੇ ਸੀਨੀਅਰ ਅਫਸਰ DCP level ਤੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ SGPC authorities ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਆ। ਬਟ ਇਹਦੇ ਵਿੱਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ, ਉਹ ਜ਼ਿਆਦਾਤਰ ਤਾਮਿਲਨਾਡੂ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਿਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ that ਇਹ ਬਹੁਤ ਜ਼ਿਆਦਾ ਫੋਕਸ 'ਚ ਆ ਜਾਏ। ਬਟ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ। ਵੀ are not taking ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ। ਔਰ ਤੁਹਾਨੂੰ ਪਤਾ ਕਿ ਪਿਛਲੇ ਟਾਈਮ 'ਚ ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਹੋ ਜਿਹੀਆਂ ਮੇਲਸ ਆਈਆਂ। ਅਸੀਂ ਤਾਮਿਲਨਾਡੂ ਦੇ ਵਿੱਚ ਵੀ ਕਾਊਂਟਰ ਪਾਰਟਸ ਨਾਲ, ਪੁਲਿਸ ਕਾਊਂਟਰ ਪਾਰਟਸ ਨਾਲ ਇਨ ਟੱਚ ਆ। ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨੇਟਲੀ ਇਹਦੇ 'ਚ ਵੀ ਕੁਛ ਨਾ ਕੁਛ, ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਸ ਉੱਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕ ਥਰੂ ਕਰ ਲਾਂਗੇ, ਐਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ।
ਤਾਮਿਲਨਾਡੂ ਤੋਂ ਫਾਰਵਰਡ ਕੀਤੀ ਗਈ ਮੇਲ?
ਨਹੀਂ ਭਾਈ ਸਾਹਿਬ, ਇਹ ਨਹੀਂ ਕਹਿ ਸਕਦੇ ਅਜੇ, ਪਰ ਜਿਹੜਾ ਕੰਟੈਂਟ ਹੈ ਉਹ ਟੋਟਲ ਤਾਮਿਲਨਾਡੂ ਬਾਰੇ ਹੀ ਗੱਲ ਕਰ ਰਿਹਾ, ਕਿਉਂਕਿ DMK ਦੀ ਹੋਰ ਕਈ ਚੀਜ਼ਾਂ ਜੇ ਤੁਸੀਂ ਕੰਟੈਂਟ ਪੜ੍ਹੋਗੇ ਤਾਂ ਉਹਦੇ 'ਚ ਕਲੀਅਰ ਆ ਰਿਹਾ ਕਿ ਉਹ main focus subject matter is related to Tamil Nadu.
ਦੋ ਲਾਈਨਾਂ ਐਸ ਗੋਲਡਨ ਟੈਂਪਲ ਬਾਰੇ ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ ਚੀਜ਼ ਉਹ ਕਨਵੇ ਉੱਥੇ ਹੀ ਕਰ ਰਹੇ ਮੈਸੇਜ, ਜੋ ਵੀ ਸਾਡੇ ਨਾਲ ਆਹ ਹੋਇਆ, ਕੋਈ ਇਨਸੀਡੈਂਟਸ ਉੱਥੋਂ ਦੇ ਹੀ ਲੋਕਲ ਜਿਹੜੇ ਉਹ ਕੀਤੇ ਜਾ ਰਹੇ ਆ। ਬਟ ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ ਔਰ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ। ਗਵਰਨਮੈਂਟ ਵੱਲੋਂ ਵੀ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬੜੀ ਸਖਤ ਇਹਦੇ ਬਾਰੇ ਮੋਨੀਟਰਿੰਗ ਕੀਤੀ ਜਾ ਰਹੀ ਹੈ ਕਲੋਜ਼ਲੀ ਔਰ ਪੂਰੀ ਅਸੀਂ ਪੁਖਤਾ ਪ੍ਰਬੰਧ ਉੱਥੇ ਚੱਲ ਰਹੇ ਨੇ ਔਰ ਸਾਡੇ ਪਲੇਨ ਕਲੋਥਸ ਡਿਪਲੋਇਮੈਂਟ ਵੀ ਬੜੀ ਇਨ ਡੈਪਥ ਲੱਗੀ ਹੋਈ ਹੈ ਅਲੋਂਗ ਵਿਦ SGPC authorities, ਉਹਨਾਂ ਨੇ ਤਾਲਮੇਲ।
ਸਰ, ਇਸ ਨੂੰ ਅਸੀਂ ਫੇਕ ਮੇਲਸ ਕਹਿ ਸਕਦੇ ਹਾਂ ਕਿਉਂਕਿ ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਵੀ ਇਹ ਮੇਲਸ ਆਈਆਂ ਸੀਗੀਆਂ, ਉਦੋਂ ਵਿਧਾਨ ਸਭਾ ਉਡਾਉਣ ਦੀ ਗੱਲ ਕੀਤੀ ਗਈ, ਚੰਡੀਗੜ੍ਹ ਹਾਈ ਕੋਰਟ ਉਡਾਉਣ ਦੀ ਗੱਲ ਕੀਤੀ ਗਈ। ਰੀਸੈਂਟਲੀ ਅਸੀਂ 10 ਦਿਨ ਪਹਿਲਾਂ ਅਸੀਂ ਫੇਕ ਮੇਲਸ ਕਹਿ ਸਕਦੇ ਹਾਂ ਕਿਉਂਕਿ ਇਸ ਦੇ ਵਿੱਚ ਕੇਰਲ ਦੇ ਜਿਹੜੇ ਸਾਬਕਾ ਸੀਐਮ ਨੇ, ਇਹ ਉਹਨਾਂ ਦੀ ਈਮੇਲ ਫੇਕ ਦੱਸੀ ਜਾ ਰਹੀ ਹੈ ਜੀ, ਜਿਹੜੀ 14 15 ਤਰੀਕ ਨੂੰ ਆਈ ਹੈ।
ਮੈਂ ਉਹੀ ਕਹਿ ਰਿਹਾ ਨਾ ਜੀ, ਹੁਣ ਦੇਖੋ, ਇਹਨੂੰ ਇੱਕਦਮ ਮੈਂ ਟਰਮ ਕਰਦੇ ਹਾਂ, ਇਨਵੈਸਟੀਗੇਟਿੰਗ ਏਜੰਸੀ ਵਾਸਤੇ ਠੀਕ ਨਹੀਂ ਹੁੰਦਾ। ਬਟ ਤੁਸੀਂ ਜਿੱਦਾਂ ਸਵਾਲ ਕੀਤਾ, ਉਹਦੀ ਮਤਲਬ ਇੰਡੀਕੇਸ਼ਨ ਇਸ ਤਰ੍ਹਾਂ ਦੀ ਜ਼ਰੂਰ ਹੈ ਕਿ ਮਿਸਚੀਵਸ ਐਲੀਮੈਂਟਸ ਇਹਨੂੰ ਮਤਲਬ ਇੱਕ ਫੀਅਰ ਸਾਈਕੋਸਿਸ ਕ੍ਰੀਏਟ ਕਰਨ ਨੂੰ ਜਾਂ ਆਪਣੀ ਇੱਕ ਮੀਡੀਆ ਪਬਲਿਸਿਟੀ ਲੈਣ ਨੂੰ ਡੈਫੀਨੇਟਲੀ ਇਦਾਂ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ। ਬਟ ਅਸੀਂ ਇਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ ਔਰ ਤਾਂ ਕਿ ਪਬਲਿਕ ਦੀ ਔਰ ਸਾਡੇ ਜਿਹੜੇ ਸ਼ਰਧਾਲੂ ਨੇ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੋਈ ਵੀ ਊਣਤਾਈ ਨਾ ਰਹੇ। Thank you.
ਇਹ ਉਹੀ ਹੈ ਵਿਅਕਤੀ ਜਿਹਨੇ ਇੱਕ
ਇਹ ਸ਼ਹਿਜ਼ਾਦ ਜੱਟ, ਸੌਰੀ, ਸ਼ਹਿਜ਼ਾਦ ਜੱਟ, ਭੱਟੀ ਮੈਂ ਗਲਤ ਕਹਿ ਗਿਆ, ਸੌਰੀ।
ਹਾਂਜੀ, ਹਾਂਜੀ।
ਸ਼ਹਿਜ਼ਾਦ ਜੱਟ ਤੇ ਸ਼ਾਹ ਦੋ ਮੇਨ ਸਮਗਲਰ ਪਾਕਿਸਤਾਨ ਦੇ ਕਾਫੀ ਨੋਟੋਰੀਅਸ ਨੇ।
ਦਲੀਪ ਕੱਟ ਲਈ ਸਰ, ਇੱਕ ਸ੍ਰੀ ਹਰਿਮੰਦਰ ਸਾਹਿਬ ਤੇ ਈਮੇਲਸ ਬਾਰੇ ਥੋੜਾ ਜ਼ਿਕਰ ਕਰ ਦਿਓ, ਉਸ ਦੀ Investigation ਕਿੱਥੋਂ ਤੱਕ ਪਹੁੰਚੀ ਹੈ? ਅੱਜ ਕੁੱਲ ਮਿਲਾ ਕੇ ਪੰਜ ਈਮੇਲਸ ਆ ਚੁੱਕੀਆਂ ਨੇ ਸਰ, ਉਹਦੇ ਬਾਰੇ ਥੋੜਾ ਕਲੀਅਰੈਂਸ ਕਰ ਦਿਓ। ਦਲੀਪ ਕੱਟ ਲਈ।
ਜਿਹੜਾ SGPC ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ, ਅਸੀਂ ਕੇਸ ਫਸਟ ਡੇ ਹੀ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ, ਉਹਦੇ ਤੇ ਅਸੀਂ ਅਲੱਗ ਕੇਸ ਵੀ ਰਜਿਸਟਰ ਕਰ ਰਹੇ ਹਾਂ। ਉਹਦੇ ਤੇ Investigation ਕਾਫੀ ਅਸੀਂ ਉਹਦੇ 'ਚ ਪ੍ਰੋਗਰੈਸ ਕਰ ਲਈ ਹੋਈ ਹੈ। ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ, ਪਰ ਉਹਦੇ 'ਚ ਡੈਫੀਨੇਟਲੀ ਜਿਹੜੇ US based ਕੰਪਨੀਜ਼ ਦੇ ਪਲੇਟਫਾਰਮ ਨੇ, ਉਹ 'ਚ ਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ, ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ। ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ। ਉਹਦੇ ਸਾਰੀ ਜਿਹੜੀ ਟੈਕਨੀਕਲ Investigation ਜਾਰੀ ਹੈ ਔਰ SGPC authorities ਨਾਲ ਅਸੀਂ ਲਗਾਤਾਰ ਰਾਬਤੇ 'ਚ ਹਾਂ ਔਰ ਇਕੱਠੇ ਹੋ ਕੇ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਿਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ। ਐਂਟੀ ਸਾਬੋਟਾਜ ਇਸ ਏਰੀਏ ਦੀ ਚੱਲ ਰਹੀ ਹੈ।
ਤੇ ਸਾਡੀ ਟੀਮ ਜਿਹੜੀ Punjab Police ਦੀ ਹੈ ਬੰਬ ਡਿਸਪੋਜ਼ਲ ਦੀ, ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ। ਉਸ ਤੋਂ ਪਹਿਲਾਂ ਅਸੀਂ, ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾ ਲਈਏ, ਮੈਂ ਤੇ ਡੀਸੀ Amritsar ਨੇ ਬੀਐਸਐਫ ਅਥਾਰਟੀਜ਼ ਨੂੰ ਰਿਕੁਐਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲੋਇਮੈਂਟ ਹੈ ਉੱਥੇ, ਉਹ ਐਜ਼ it is continue ਕਰ ਰਹੀ ਹੈ। ਸਾਡੇ ਸੀਨੀਅਰ ਅਫਸਰ ਡੀਸੀਪੀ ਲੈਵਲ ਤੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ SGPC ਅਥਾਰਟੀਜ਼ ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਆ। ਬਟ ਇਹਦੇ ਵਿੱਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ, ਉਹ ਜ਼ਿਆਦਾਤਰ ਤਾਮਿਲਨਾਡੂ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਿਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ that ਇਹ ਬਹੁਤ ਜ਼ਿਆਦਾ ਫੋਕਸ 'ਚ ਆ ਜਾਏ। ਬਟ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਹਾਂ। ਵੀ are not taking ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ। ਔਰ ਤੁਹਾਨੂੰ ਪਤਾ ਕਿ ਪਿਛਲੇ ਟਾਈਮ 'ਚ ਵੱਖ-ਵੱਖ ਇੰਸਟੀਟਿਊਸ਼ਨਸ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਹੋ ਜਿਹੀਆਂ ਮੇਲਸ ਆਈਆਂ। ਅਸੀਂ ਤਾਮਿਲਨਾਡੂ ਦੇ ਵਿੱਚ ਵੀ ਕਾਊਂਟਰ ਪਾਰਟਸ ਨਾਲ, ਪੁਲਿਸ ਕਾਊਂਟਰ ਪਾਰਟਸ ਨਾਲ ਇਨ ਟੱਚ ਆ। ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨੇਟਲੀ ਇਹਦੇ 'ਚ ਵੀ ਕੁਛ ਨਾ ਕੁਛ, ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਸ ਉੱਥੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕ ਥਰੂ ਕਰ ਲਾਂਗੇ, ਐਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ।
ਤਾਮਿਲਨਾਡੂ ਤੋਂ ਫਾਰਵਰਡ ਕੀਤੀ ਗਈ ਮੇਲ?
ਨਹੀਂ ਭਾਈ ਸਾਹਿਬ, ਇਹ ਨਹੀਂ ਕਹਿ ਸਕਦੇ ਅਜੇ, ਪਰ ਜਿਹੜਾ ਕੰਟੈਂਟ ਹੈ ਉਹ ਟੋਟਲ ਤਾਮਿਲਨਾਡੂ ਬਾਰੇ ਹੀ ਗੱਲ ਕਰ ਰਿਹਾ, ਕਿਉਂਕਿ ਡੀਐਮਕੇ ਦੀ ਹੋਰ ਕਈ ਚੀਜ਼ਾਂ ਜੇ ਤੁਸੀਂ ਕੰਟੈਂਟ ਪੜ੍ਹੋਗੇ ਤਾਂ ਉਹਦੇ 'ਚ ਕਲੀਅਰ ਆ ਰਿਹਾ ਕਿ ਉਹ main focus subject matter is related to Tamil Nadu. ਦੋ ਲਾਈਨਾਂ ਐਸ ਗੋਲਡਨ ਟੈਂਪਲ ਬਾਰੇ ਲਿਖ ਕੇ ਗੱਲ ਕਰ ਦਿੰਦੇ ਆ ਤੇ ਬਾਕੀ ਸਾਰਾ।